ਪੰਜਾਬ ਦਾ ਚੈਂਪੀਅਨ ਮੈਚ ਚੱਲਿਆ ਵਾ ਪੰਜਾਬ ਦਾ ਸਭ ਤੋਂ ਮਹਿੰਗਾ ਬਲਦ ਚੱਲਿਆ 24 ਲੱਖਾ ਇਹ ਹਰਵਿੰਦਰ ਸਮਾਣਾ ਜਿੱਤੇ ਬੱਗਾ ਸਮਾਣਾ ਸੋਨੀ ਸਮਾਣਾ ਜੀਤੂ ਟੈਪੀ ਤਾਰਾ ਸਿੰਘ ਦੌਧਰ ਪਿਛਲੇ 11 12 ਮੇਲਿਆਂ ਦਾ ਜੇਤੂ ਚੱਲਿਆ ਵਾ ਦੇਖਦੇ ਆਂ ਅੱਜ ਮੇਲਾ ਕੁੰਡੀਆਂ ਦੇ ਸਿੰਘ ਫਸੇ ਹੋਇਆ ਤੇ ਨਾਲ ਹੀ ਅੰਗਰੇਜ਼ ਚੱਲਿਆ ਵਾ ਟੀਜੇ ਸ਼ੇਰ ਗੱਲ ਜਗਤਪੁਰ ਪਾਲਾ ਕੁਲਾਲ ਰਾਜੂ ਸਰਹਾਲਾ ਮੇਜਰ ਸਿੰਘੀ ਬਿਹਾਰਾ ਤੇ ਆ ਚੱਲਿਆ ਵੀਰੋ ਪੰਜਾਬ ਹੁਣਾ ਦਾ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੜਦਾ ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ 4000 ਰੁਪਇਆ ਆ ਗਈ ਭਾਈ ਲੱਗਿਆ ਹੋਇਆ ਸ਼ੇਪ ਦੇ ਉੱਤੇ ਆਇਆ ਕਿਕਰ ਵਾਲੇ ਪਿੱਛੇ ਹਟੋ ਥੋੜੇ ਜੇ ਪਿੱਛੇ ਹਟੋ ਤੁਸੀਂ ਲਓ ਬਾਈ ਜੀ ਅਰਜਲ ਬੈਲੀ ਨੇ ਪਾਰ ਜੋੜ ਕੇ ਗੰਦਾਸੀ ਮਾਰੀ ਮੋਦਨ ਕੋਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ ਸਮਾਂ ਲੱਗਿਆ 22 ਸੈਕਿੰਡ 28 ਪੁਆਇੰਟਾਂ ਚੰਨੀ ਮਾਰੀ ਤਾਂ ਨਿਕਾ ਦੋਨਾਂ ਤੇ ਇੱਕੋ ਜਿਨਾਵਾ ਦੋਨਾਂ ਤੇ ਇੱਕੋ ਜਿਨਾ ਇਹ ਆ ਬਾਈ ਜੀ ਜਿਹੜਾ ਭੱਜ ਗਿਆ ਇਹ ਸਾਵਾ ਇਹ 24 ਲੱਖਾ ਭੱਜ ਗਿਆ ਹਰਵਿੰਦਰ ਸਮਾਣਾ ਦਾ ਹਰਵਿੰਦਰ ਸਮਾਣਾ ਇਟਲੀ ਚ ਵਸਦਾ ਤਾਰਾ ਦਾਉਦ ਰਾਣਾ ਕੈਨੇਡਾ ਚ ਵਸਦਾ ਬਾ ਬੱਗਾ ਸਮਾਣਾ ਸੋਨੀ ਸਮਾਣਾ 골ਡੀ ਲਤਾਲਾ ਜੀਤੂ ਟੈਪੀ ਚੈਨੀ ਮਹੋਲੀ ਤੇ ਅੰਗਰੇਜ਼ ਭੱਜ ਗਿਆ ਜਗਤਪੁਰ ਵਾਲਾ ਜਾਂਦਾ ਸਰਦਾਰ ਮਨਜੀਤ ਸਿੰਘ ਦੀ ਡੋਗਰ ਜਗਤਪੁਰ ਸੁਖਵਿੰਦਰ ਸਿੰਘ ਦੀ ਪੱਪੂ ਜਗਤਪੁਰ ਹਿੰਮਤ ਸਿੰਘ ਦੀ ਸ਼ੇਰਕਿਲ ਜਗਤਪੁਰ ਰਾਜੂ ਸਰਹਾਲਾ ਮੇਜਰ ਬਿਹਾਰਾ ਪਾਲੇ ਹੋਣਾ ਕਲਾਲੀਆਂ ਦਾ ਭੱਜ ਗਿਆ ਕਲਾਲੀਆਂ ਦਾ ਅੰਗਰੇਜ਼ ਭੱਜ ਗਿਆ ਤੇ ਇਹਨੂੰ ਭਜਾਉਣ ਵਾਲਾ ਹਦੂ ਰੇਂਜ ਤਿੰਨ ਨੂੰ ਭੱਜਿਆ